ਹੁਣ ਰੌਣਕ ਲੱਗ ਗਈ ਦੋਨਾਂ ਹਨਾ, ਉਹ ਕਦੋਂ ਰਾਤ ਨਹੀਂ ਗਈ ਹੁਣ। ਆਓ ਜੀ ਬੜਾ
ਕੋਈ ਨੀ, ਕੋਈ ਨੀ, ਹੁਣ ਚਾਹੀਦੀ।
ਮੁੰਡਾ
ਕੋਈ ਨੀ, ਕੋਈ ਨੀ, ਕੋਈ ਨੀ।
ਆਓ ਜੀ,
ਇੱਧਰ ਆਓ ਜੀ। ਛਿਆਨਵੇਂ ਫੁੱਟ ਆਨੂੰ ਹੈ ਜੀ। ਛਿਆਸੀ ਫੁੱਟ ਜਗ੍ਹਾ ਆਪਣੇ ਕੋਲ। ਪਹਿਲਾਂ ਹੀ ਸੋਚਿਆ ਸੀ ਕਿ ਬਿਲਕੁਲ ਸਾਹਮਣੇ ਫਰੰਟ ਫੇਸ ਰੱਖਦੇ ਹਾਂ ਦੋਨਾਂ ਚੀਜ਼ਾਂ ਦੇ, ਪਰ ਉਹ ਪੋਸੀਬਲ ਨਹੀਂ ਹੋ ਰਿਹਾ। ਫਿਰ ਆਮੋ ਸਾਹਮਣੇ ਇੱਦਾਂ ਕਰਕੇ ਹੋ ਜਾਊਗਾ, ਉਧਰ ਪੰਚਾਇਤ ਘਰ ਹੋ ਜਾਊਗਾ, ਇੱਧਰ ਹੈਲਥ ਐਂਡ ਵੈਲਨੈਸ ਸੈਂਟਰ ਹੋ ਜਾਊਗਾ।
ਜੇ ਹੈਲਥ ਵੈਲਨੈਸ ਸੈਂਟਰ ਨੇ ਕਰਨੀ ਹੋਵੇ ਉਹ ਕਰ ਕਿਉਂ ਮਕਾਨੀ ਜੀ?
ਬਹੁਤ ਵਧੀਆ ਦੋਨੋਂ। ਬਿਲਕੁਲ ਠੀਕ ਗੱਲ।
ਵਧੀਆ ਚੀਜ਼ ਬਣ ਜੂਗੀ।
ਸਾਹਮਣੇ ਗਰਾਊਂਡ ਵੀ
ਪਰ ਇਹ ਵਾਲੀ ਜਗ੍ਹਾ ਜਿਹੜੀ ਨਾ ਉਹ ਬੇਕਾਰ ਜਾਂਦੀ ਹੈ।
ਨਹੀਂ ਨਹੀਂ, ਨਾਲੇ ਆ ਸਾਰੀ ਇੱਥੋਂ ਤੱਕ ਯੂਜ਼ ਹੋ ਜਾਏਗੀ, ਸੈਂਟਰ ਵਾਲੀ ਜਗ੍ਹਾ ਰਹਿ ਜਾਊ। ਸਾਰੇ ਅ, ਪਿੰਡ ਗੋਹਤ ਪੋਖਰ ਦੇ ਵਿੱਚ ਖੜੇ ਆ। ਮੇਰੇ ਨਾਲ ਇਸ ਨਗਰ ਦੇ ਸਰਪੰਚ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ, ਉਹਨਾਂ ਦੇ ਸਾਰੇ ਹੀ ਮੈਂਬਰ ਸਾਹਿਬਾਨ ਤੇ ਨਗਰ ਦੀਆਂ ਬਹੁਤ ਸਾਰੀਆਂ ਸਤਿਕਾਰਤ ਸ਼ਖਸੀਅਤਾਂ। ਅੱਜ ਮੈਂ ਸਮਝਦਾ ਪਿੰਡ ਵਾਸਤੇ ਵੀ, ਇਲਾਕੇ ਵਾਸਤੇ ਵੀ ਇਹ ਖੁਸ਼ੀਆਂ ਭਰਿਆ ਦਿਨ ਆ, ਕਿਉਂਕਿ ਮੈਂ ਹਮੇਸ਼ਾ ਹੀ ਕਿਹਾ ਕਿ ਪਿੰਡ ਗੋਹਤ ਪੋਖਰ ਸਾਡੇ ਇਲਾਕੇ ਦਾ ਸਰਮੌਰ ਪਿੰਡ ਆ ਔਰ ਇਹ ਪਿੰਡ ਦੀਆਂ ਦੋ ਖੂਬੀਆਂ ਨੇ। ਇੱਕ ਖੂਬੀ ਤੇ ਇਹ ਆ ਵੀ ਇਹ ਪਿੰਡ ਦੇ ਵਸਨੀਕ ਗੁਰੂ ਘਰ ਨਾਲ ਜੁੜੇ ਨੇ, ਰੂਹਾਨੀਅਤ ਦੇ ਨਾਲ ਸੰਬੰਧ ਰੱਖਦੇ ਨੇ, ਪਰਮੇਸ਼ਵਰ ਤੋਂ ਦੇ ਨਾਲ ਇਹਨਾਂ ਦੀ ਆਸਥਾ ਹੈ। ਔਰ ਦੂਜਾ ਇਹ ਆ ਵੀ ਇਸ ਨਗਰ ਨੇ ਬਹੁਤ ਸਾਰੇ ਸੈਨਿਕਾਂ ਨੇ ਅ, ਇਸ ਮੁਲਕ ਲਈ ਸ਼ਹਾਦਤਾਂ ਦਿੱਤੀਆਂ ਨੇ। ਸੋ ਮੈਂ ਸਮਝਦਾ ਵੀ ਇਹ ਨਗਰ ਸਾਡੇ ਇਲਾਕੇ ਦਾ ਇੱਕ ਵਧੀਆ ਤੇ ਸਰਮੌਰ ਨਗਰ ਆ ਤੇ ਪਿਛਲੇ ਦਿਨਾਂ ਦੇ ਵਿੱਚ ਅਸੀਂ ਤਕਰੀਬਨ ਪੌਣੇ ਤਿੰਨ ਕਰੋੜ ਰੁਪਏ ਦੇ ਵਿਕਾਸ ਕਾਰਜ ਗੋਹਤ ਪੋਖਰ 'ਚ ਸ਼ੁਰੂ ਕਰਵਾਏ ਸੀਗੇ। ਵੱਖ-ਵੱਖ ਵਿਕਾਸ ਕਾਰਜ ਜਿਹੜੇ ਨੇ ਇੱਥੇ ਸ਼ੁਰੂ ਹੋਏ ਨੇ ਔਰ ਅੱਜ ਦੋ ਚੀਜ਼ਾਂ ਦੀ ਇੱਥੇ ਘਾਟ ਸੀ। ਇੱਕ ਤੇ ਇੱਥੇ ਪਹਿਲਾਂ ਤੋਂ ਹੀ ਆਮ ਆਦਮੀ ਕਲੀਨਿਕ ਬਣ ਗਿਆ, ਜਿੱਥੇ ਸੌ ਤਰ੍ਹਾਂ ਦੀਆਂ ਦਵਾਈਆਂ ਤੇ ਛਿਆਲੀ ਸੰਤਾਲੀ ਤਰ੍ਹਾਂ ਦੇ ਟੈਸਟ ਫ੍ਰੀ ਨੇ। ਅੱਜ ਅਸੀਂ ਤਕਰੀਬਨ ਪੈਂਤੀ ਲੱਖ ਰੁਪਏ ਦੀ ਲਾਗਤ ਦੇ ਨਾਲ ਹੈਲਥ ਵੈਲਨੈਸ ਸੈਂਟਰ ਬਣਾਉਣ ਜਾ ਰਹੇ ਹਾਂ। ਉਹਦੇ ਵਿੱਚ ਦੋ ਕਮਰੇ ਹੋਣਗੇ, ਇੱਕ ਹਾਲ ਹੋਊਗਾ ਔਰ ਲੈਬੋਰੇਟਰੀ ਉਹਦੇ ਵਿੱਚ ਹੋਊਗੀ, ਨਾਲ ਵਾਸ਼ਰੂਮਸ ਹੋਣਗੇ, ਤਾਂ ਕਿ ਉੱਥੇ ਪਿੰਡ ਦੇ ਵਸਨੀਕ ਜਿੱਥੇ ਕੋਈ ਬਿਮਾਰੀਆਂ ਨੇ, ਭਾਵੇਂ ਸ਼ੂਗਰ ਦੀ ਆ, ਬੀਪੀ ਦੀ ਆ, ਉਹਦਾ ਇਲਾਜ ਹੋਏਗਾ। ਔਰ ਖਾਸ ਕਰਕੇ ਜਿਹੜੀਆਂ ਗਰਭਵਤੀ ਮਹਿਲਾਵਾਂ ਨੇ, ਉਹਨਾਂ ਵਾਸਤੇ ਚੈੱਕਅਪ ਵਾਸਤੇ, ਬੱਚਿਆਂ ਨੂੰ ਟੀਕੇ ਲਾਉਣ ਵਾਸਤੇ ਇੱਕ ਚੰਗੀ ਬਿਲਡਿੰਗ ਜਿਹੜੀ ਆ ਉਹ ਤਿਆਰ ਹੋ ਜਾਊਗੀ, ਤਾਂ ਕਿ ਨਿਰਾ ਗੋਹਤ ਪੋਖਰ ਨੂੰ ਨਹੀਂ, ਇਹਦੇ ਨਾਲ ਲੱਗਦੇ ਜਿੰਨੇ ਪਿੰਡ ਨੇ ਉਹਨਾਂ ਨੂੰ ਵੀ ਇਹਦਾ ਇੱਕ ਬਹੁਤ ਵੱਡਾ ਫਾਇਦਾ ਹੋਊਗਾ। ਉਹਦੇ ਨਾਲ ਹੀ ਅਸੀਂ ਚਾਹੁੰਦੇ ਸੀ ਕਿ ਵੀ ਇੱਕ ਪੰਚਾਇਤ ਘਰ ਵੀ ਵੱਖਰਾ ਹੋਵੇ, ਜਿੱਥੇ ਪੰਚਾਇਤ ਦੇ ਮੈਂਬਰ ਸਾਹਿਬਾਨ, ਸਰਪੰਚ ਸਾਹਿਬ ਬੈਠ ਕੇ ਕੰਮ ਕਰ ਸਕਣ ਪਿੰਡ ਦਾ, ਲੋਕਾਂ ਨੂੰ ਮਿਲ ਸਕਣ, ਲੋਕਾਂ ਦੀ ਜਿਹੜੇ ਕੋਈ ਮੁਸ਼ਕਲਾਂ ਨੇ ਉਹ ਸੁਣ ਸਕਣ ਜਾਂ ਜਿਹੜੇ ਕੋਈ ਫੈਸਲੇ ਨੇ ਉਹ ਬੈਠ ਕੇ ਪੰਚਾਇਤ ਲੈਵਲ ਤੇ ਹੋ ਜਾਣ। ਸੋ ਉਹਦੇ ਵਾਸਤੇ ਅੱਜ ਪੱਚੀ ਲੱਖ ਰੁਪਈਆ ਦਿੱਤਾ ਤਾਂ ਕਿ ਉਹਦੀ ਇਮਾਰਤ ਜਿਹੜੀ ਆ ਉਹ ਵੀ ਬਣ ਜੇ। ਸੋ ਇਹ ਜਗ੍ਹਾ ਤੇ ਆਪਾਂ ਖੜੇ ਆ, ਇੱਥੇ ਦੋਨੋਂ ਚੀਜ਼ਾਂ ਜਿਹੜੀਆਂ ਨੇ ਬਣਨਗੀਆਂ ਔਰ ਅੱਜ ਫੇਰ ਉਸ ਪੌਣੇ ਤਿੰਨ ਕਰੋੜ ਰੁਪਏ ਤੋਂ ਬਾਅਦ ਇਹ ਸੱਠ ਲੱਖ ਰੁਪਈਆ ਹੋਰ ਇਸ ਨਗਰ ਦੇ ਉੱਪਰ ਲੱਗਣ ਜਾ ਰਿਹਾ।